ਬਾਬਾ ਸੁਖਮਨ ਜੀ ਦੇ ਭੋਗ ਤੇ ਪਹੁੰਚੇ ਹੋ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਪੂਰੇ ਪਰਿਵਾਰ ਨੂੰ, ਨਗਰ ਨੂੰ, ਉੱਥੇ ਪੂਰੇ ਪੰਥ ਨੂੰ ਭਾਈ ਸੁਖਮਨਜੀਤ ਸਿੰਘ ਸੁੱਖੀ ਮਹੰਤ ਘੁਡਾਣੀ ਨਗਰ, ਉਹਨਾਂ ਦੇ ਜਾਣ ਦਾ ਬਹੁਤ ਘਾਟਾ ਪਿਆ। ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਦਲ ਪੰਥ ਨੇ, ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਤਰਨਾ ਦਲ ਅਰਬਾਂ ਖਰਬਾਂ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਸਿੰਘ ਸਾਹਿਬ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲੇ, ਉਹਨਾਂ ਵੱਲੋਂ ਜਥਾ ਜਥੇਦਾਰ ਦਾਰਾ ਸਿੰਘ ਜੀ ਉਹ ਲੈ ਕੇ ਆਏ ਨੇ। ਸਾਡੇ ਚਾਚਾ ਜੀ ਮੋਹਨ ਸਿੰਘ ਜੀ ਕਟਾਰੀਆ, ਜਿਹੜੇ ਬਾਬਾ ਸ੍ਰੀ ਚੰਦ ਸੰਪਰਦਾ ਦੇ ਪ੍ਰਧਾਨ ਨੇ, ਜਗਤਾਰ ਸਿੰਘ ਜੀ ਸਾਡੇ ਖੜੇ ਨਾਲ, ਹੋਰ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤ ਨੇ, ਜਥੇਦਾਰ ਕਰਮ ਸਿੰਘ ਜੀ ਮਲੌਦ ਖੇੜੀ ਵਾਲੇ, ਬਹੁਤ ਸਾਰੀਆਂ ਸੰਗਤਾਂ ਇੱਥੇ ਆਈਆਂ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ, ਕਿਉਂਕਿ ਉਹ ਇੱਕ ਸਾਦੇ ਲਿਬਾਸ ਦੇ ਵਿੱਚ ਰਹਿ ਕੇ, ਸਾਦਾ ਜੀਵਨ ਬਤੀਤ ਕਰਕੇ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਪੈੜਾਂ ਸੱਟਤੀਆਂ ਸੰਸਾਰ ਦੇ ਉੱਤੇ। ਜਿੱਥੇ ਜਿੱਥੇ ਵੀ ਗਏ, ਅੱਜ ਸਾਰੇ ਉਹਨਾਂ ਨੂੰ ਯਾਦ ਕਰਦੇ ਨੇ ਸਾਰੇ ਨਮ ਅੱਖਾਂ ਦੇ ਨਾਲ, ਤੇ ਗੁਰੂ ਕਿਰਪਾ ਕਰਨ, ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ।
ਅੱਜ ਦਾ ਜਿਹੜਾ ਦਿਨ ਆ, ਉਹ ਬੜਾ ਘਾਟੇ ਵਾਲਾ ਦਿਨ ਆ, ਕਿਉਂਕਿ ਅਸੀਂ ਉਸ ਵਿਅਕਤੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਜਿਹੜਾ ਪੰਥ ਦੀ ਤੇ ਗ੍ਰੰਥ ਦੀ ਸੇਵਾ ਕਰਦਾ ਸੀ। ਜਥੇਦਾਰ ਸੁਖਮਨ ਸਿੰਘ ਜੀ ਸੁੱਖੀ, ਉਹ ਸਾਰਿਆਂ ਦੇ ਪਿਆਰੇ ਸੀ। ਜਿਵੇਂ ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਰਾਜਾ ਰਾਜ ਸਿੰਘ ਜੀ ਨੇ ਉਹਨਾਂ ਦੇ ਜੀਵਨ ਬਾਰੇ ਦੱਸਿਆ ਔਰ ਔਰ ਦੱਸਿਆ ਕਿ ਪੰਥ ਦੇ ਵਿੱਚ, ਦਲ ਪੰਥ ਵਿੱਚ ਉਹ ਕਿਵੇਂ ਵਿਚਰਦੇ ਸੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਰੂਹਾਂ ਸਦਾ ਪੰਥ ਦੀ ਸੇਵਾ ਕਰਦੀਆਂ ਰਹਿਣ ਤੇ ਉਹਨਾਂ ਦਾ ਜੀਵਨ ਆ ਜਿਹੜਾ, ਉਹਦਾ ਅਸਰ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਪੈ ਪਵੇ। ਸਾਰੀਆਂ ਜਥੇਬੰਦੀਆਂ ਦੁੱਖ ਸਾਂਝਾ ਕਰਦੀਆਂ ਨੇ। ਭੈਣ ਗੁਰਜੋਤ ਕੌਰ ਜੀ ਮਾਂਗਟ, ਜਿਹੜੇ ਕਿਸਾਨ ਜਥੇਬੰਦੀ ਚੋਂ ਨੇ, ਜਥੇਦਾਰ ਬਾਬਾ ਜੀ ਰਾਜਾ ਰਾਜ ਸਿੰਘ ਜੀ ਸਪੈਸ਼ਲ ਤੌਰ ਤੇ ਆਏ ਨੇ, ਕਿਉਂਕਿ ਇਹਨਾਂ ਨਾਲ ਇਹਨਾਂ ਦਾ ਨਿੱਜੀ ਪਿਆਰ ਸੀ। ਸਾਡੇ ਕੋਲ ਇਹਨਾਂ ਦੀਆਂ ਕਹਾਣੀਆਂ, ਇਹਨਾਂ ਦੇ ਦਲ ਪੰਥ ਦੀ ਮਰਿਆਦਾ, ਸਾਰਾ ਕੁਝ ਉਹ ਚਾਅ ਦੇ ਨਾਲ, ਫਖਰ ਨਾਲ ਦੱਸਦੇ ਸੀ। ਉਹ ਦਲ ਪੰਥ ਦੇ ਜੁਝਾਰੂ ਜਰਨੈਲ ਸੀ ਔਰ ਸਾਰੀਆਂ ਪਾਰਟੀਆਂ, ਪ੍ਰਕਾਸ਼ ਸਿੰਘ ਜੀ ਮਹਿਤੋ ਸਾਹਿਬ ਬਹੁਜਨ ਸਮਾਜ ਪਾਰਟੀ ਤੋਂ, ਔਰ ਕਿੰਨੀਆਂ ਦਲ ਪੰਥ ਦੀਆਂ ਸ਼ਖਸੀਅਤਾਂ ਨੇ। ਅਸੀਂ ਤਾਂ ਅਰਦਾਸ ਕਰਦੇ ਹਾਂ ਮਹਾਰਾਜ ਕਿਰਪਾ ਕਰੇ, ਇਹੋ ਜਿਹੇ ਪੰਥਕ ਬੰਦਿਆਂ ਦਾ ਜਿਹੜਾ ਜੀਵਨ ਆ, ਉਹ ਤੋਂ ਲੋਕ ਸੇਧ ਲੈਂਦੇ ਰਹਿਣ। ਜਥੇਦਾਰ ਸੁਖਮਨਜੀਤ ਸਿੰਘ ਸੁੱਖੀ ਮਹੰਤ ਜੀ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟਾ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਖਿਓ ਮਾੜਾ ਆ ਦੇਖਿਓ ਮਾੜਾ। ਅੱਜ ਸੁੱਖੀ ਬਾਬਾ ਜੀ ਦੇ ਭੋਗ ਤੇ ਪਹੁੰਚੇ ਹੋ, ਕੀ ਕਹੋਗੇ?
ਬਾਬਾ ਸੁਖਮਨਜੀਤ ਸਿੰਘ ਸੁੱਖੀ ਜੀ, ਜੋ ਕਿ ਪਿਛਲੇ ਦਿਨੀ ਦੌਰਾਨ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਨੇ। ਇਹੋ ਜਿਹੇ ਮਹਾਂਪੁਰਸ਼ਾਂ ਦਾ ਸਮਾਜ ਵਿੱਚੋਂ ਚਲੇ ਜਾਣਾ ਬਹੁਜਨ ਸਮਾਜ ਪਾਰਟੀ ਨੂੰ ਤਾਂ ਕੀ, ਸਾਰੇ ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ। ਅਸੀਂ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਸ ਸਾਡੇ ਰੰਗਲੇ ਸਾਥੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਉਹਨਾਂ ਦੇ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ, ਗੱਲਾਂ ਨੂੰ ਯਾਦ ਕਰਕੇ ਸਾਨੂੰ ਸੇਧ ਲੈਣੀ ਚਾਹੀਦੀ ਹੈ ਕਿ ਨਿਧੜਕ ਯੋਧੇ ਬਣਨਾ ਚਾਹੀਦਾ। ਤਾਂ ਸਮੇਂ ਦੇ ਵਿੱਚ ਅਸੀਂ ਆਪਣੇ ਗਰੀਬਾਂ ਦੀ ਗੱਲਬਾਤ ਆ ਜਿਹੜੀ ਉਹ ਰੱਖ ਸਕੀਏ ਤੇ ਹਰੇਕ ਦੇ ਮਸਲੇ ਜਿਹੜੇ ਸੁਲਝਾ ਸਕੀਏ। ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।